ਆਮ ਆਦਮੀ ਪਾਰਟੀ 'ਚ ਕੋਈ ਵੀ ਆਜ਼ਾਦ ਰਾਏ ਰੱਖਣ ਵਾਲਾ, ਕੋਈ ਪੰਜਾਬ ਦੇ ਪ੍ਰਤੀ ਕੋਈ ਮੁੱਦੇ ਉਠਾਉਣ ਵਾਲਾ, ਕੋਈ ਪੰਜਾਬ ਦੀ ਗੱਲ ਕਰਨ ਵਾਲਾ ਵਿਅਕਤੀ ਉੱਥੇ ਨਹੀਂ ਰਹਿ ਸਕਦਾ। ਇਸੇ ਕਰਕੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ ਵਾ, ਕਿਉਂਕਿ ਉਹ ਕੇਜਰੀਵਾਲ ਦੀ ਡਿਕਟੇਟਰਸ਼ਿਪ ਨੂੰ ਸਵੀਕਾਰ ਕਰਨ ਲਈ ਤਿਆਰ ਨਹੀਂ ਸੀ। ਗੱਲ ਤਾਂ ਉਹ ਬੇਅਦਬੀਆਂ ਦੀ ਗੱਲ ਕਰਦਾ ਸੀਗਾ ਕਿ ਪੰਜਾਬ ਦੀ ਸਰਕਾਰ ਬੇਅਦਬੀਆਂ ਦੇ ਮੁੱਦੇ ਉੱਤੇ ਬਹੁਤ ਬੁਰੀ ਤਰ੍ਹਾਂ ਨਾਕਾਮ ਰਹੀ ਆ। ਫਿਰ ਉਸਨੇ ਨਸ਼ੇ ਦੀ ਬਹੁਤ ਗੱਲ ਉਜਾਗਰ ਕੀਤੀ ਕਿ ਸਰਕਾਰ ਦੇ ਦਾਅਵੇ ਫੋਕੇ ਨੇ ਔਰ ਸਰਕਾਰ ਦੇ ਦਾਅਵੇ ਜਿਹੜੇ ਉਹ ਝੂਠੇ ਨੇ। ਇਮਾਨਦਾਰੀ ਦੇ ਨਾਲ ਜਿਹੜਾ 3.5, 3.5 ਸਾਲ ਐਮਐਲਏ ਬਣਿਆ, ਉਸਨੇ ਇੱਕ ਸਹੀ ਨੁਮਾਇੰਦੇ ਦਾ ਰੋਲ ਅਦਾ ਕੀਤਾ। ਬਲਕਿ ਮੈਂ ਸਮਝਦਾ ਕਿ ਲੈਣਾ ਚਾਹੀਦਾ, ਕੋਈ ਹਰਜ ਨਹੀਂਗਾ, ਜਿਹੜਾ ਆਦਮੀ ਇੱਕ ਚੰਗੀ ਰਾਏ ਰੱਖ, ਐਕਸਪੀਰੀਅੰਸਡ ਵੀ ਆ। ਔਰ ਮੈਨੂੰ ਸਭ ਤੋਂ ਮਾੜੀ ਗੱਲ ਲੱਗੀ ਕਿ ਕੇਜਰੀਵਾਲ ਨੌਕਰੀ ਛਡਾ ਕੇ ਇੱਕ ਆਈਪੀਐਸ ਅਫਸਰ ਨੂੰ ਜੁਆਇਨ ਕਰਾਇਆ ਤੇ ਉਹਨੂੰ ਨਾਲ ਬਿਠਾ ਕੇ ਕਿਹਾ ਕਿ ये इनका तजर्बा बड़ा है, अब हम इनको जितने भी पुलिस के केसेस हैं जो बेअदबी के नहीं कर सकी पिछली गवर्नमेंट, हम इनका सहारा लेकर ਕੇ। ਤੌਰ ਤੇ ਪੋਲਿਟਿਕਸ ਵਿੱਚ ਪਾਰਟੀਆਂ ਤੁਹਾਨੂੰ ਇਸਤੇਮਾਲ ਕਰਕੇ ਤੇ ਬਾਹਰ ਦਾ ਰਸਤਾ ਦਿਖਾ ਦਿੰਦੀਆਂ। ਇਹਦੀ ਪਾਲਿਸੀ ਹੈਗੀ ਆ ਯੂਜ਼, ਥਰੋ ਐਂਡ ਡਿਸਟਰੋਏ। ਵਾਂ ਕਿ ਜਿਹੜਾ Kunwar Vijay Pratap ਸਿੰਘ ਨੂੰ 5 ਸਾਲ ਲਈ ਪਾਰਟੀ ਨੇ ਸਸਪੈਂਡ ਕੀਤਾ, ਇਹਦੇ ਦੋ ਤਿੰਨ ਮਾਇਨੇ ਕੱਢੇ ਜਾ ਸਕਦੇ ਆ। ਸਭ ਤੋਂ ਪਹਿਲਾ ਮਾਇਨੇ ਇਹ ਆ ਕਿ ਆਮ ਆਦਮੀ ਪਾਰਟੀ 'ਚ ਕੋਈ ਵੀ ਆਜ਼ਾਦ ਰਾਏ ਰੱਖਣ ਵਾਲਾ, ਕੋਈ ਪੰਜਾਬ ਦੇ ਪ੍ਰਤੀ ਕੋਈ ਮੁੱਦੇ ਉਠਾਉਣ ਵਾਲਾ, ਕੋਈ ਪੰਜਾਬ ਦੀ ਗੱਲ ਕਰਨ ਵਾਲਾ ਵਿਅਕਤੀ ਉੱਥੇ ਨਹੀਂ ਰਹਿ ਸਕਦਾ। ਇਹ ਗੱਲ Kunwar Vijay Pratap ਦੀ ਸਸਪੈਂਸ਼ਨ ਨਾਲ ਇੱਕ ਵਾਰੀ ਪਹਿਲੀ ਵਾਰ ਅੱਗੇ ਨਹੀਂ ਆਈ। ਇਸ ਤੋਂ ਪਹਿਲਾਂ ਜਿਹੜੇ ਵੀ ਪੰਜਾਬ ਹਿਤੈਸ਼ੀ ਸੀ, ਚਾਹੇ ਉਹ ਡਾਕਟਰ ਗਾਂਧੀ ਸੀਗੇ, ਚਾਹੇ ਉਹ ਫੂਲਕਾ ਸਾਹਿਬ ਸੀ, ਚਾਹੇ ਉਹ ਗੁਰਪ੍ਰੀਤ ਘੁੱਗੀ ਸੀ, ਚਾਹੇ ਉਹ ਹਰਿੰਦਰ ਸਿੰਘ ਖਾਲਸਾ ਸੀ, ਚਾਹੇ ਉਹ Sukhpal Singh Khaira ਸੀ, ਚਾਹੇ ਉਹ ਸਰਦਾਰ ਸੁੱਚਾ ਸਿੰਘ ਛੋਟੇਪੁਰ ਸੀ, ਇੱਕ ਇੱਕ ਕਰਕੇ। ਇਸੇ ਕਰਕੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ ਵਾ, ਕਿਉਂਕਿ ਉਹ ਕੇਜਰੀਵਾਲ ਦੀ ਡਿਕਟੇਟਰਸ਼ਿਪ ਨੂੰ ਸਵੀਕਾਰ ਕਰਨ ਲਈ ਤਿਆਰ ਨਹੀਂ ਸੀਗੇ। ਬੇਸਿਕਲੀ ਕੇਜਰੀਵਾਲ ਇੱਕ ਡਿਕਟੇਟਰ ਹੈ ਔਰ ਉਹਦੇ ਮੂਹਰੇ ਜਿਹੜਾ ਵੀ ਕੋਈ ਗੱਲ ਕਰਦਾ, ਉਸ ਨੂੰ ਉਹ ਪਾਰਟੀ ਦੇ ਵਿੱਚ ਕੋਈ ਥਾਂ ਨਹੀਂ। ਆਪਾਂ ਸਾਰੇ ਜਾਣਦੇ ਹਾਂ ਔਰ ਕਿ Kunwar Vijay Pratap ਸਿੰਘ, ਸਭ ਤੋਂ ਪਹਿਲੀ ਗੱਲ ਤਾਂ ਉਹ ਬੇਅਦਬੀਆਂ ਦੀ ਗੱਲ ਕਰਦਾ ਸੀਗਾ ਕਿ ਪੰਜਾਬ ਦੀ ਸਰਕਾਰ ਬੇਅਦਬੀਆਂ ਦੇ ਮੁੱਦੇ ਉੱਤੇ ਬਹੁਤ ਬੁਰੀ ਤਰ੍ਹਾਂ ਨਾਕਾਮ ਰਹੀ ਆ। ਫਿਰ ਉਸਨੇ ਨਸ਼ੇ ਦੀ ਬਹੁਤ ਗੱਲ ਉਜਾਗਰ ਕੀਤੀ ਕਿ ਸਰਕਾਰ ਦੇ ਦਾਅਵੇ ਫੋਕੇ ਨੇ ਔਰ ਸਰਕਾਰ ਦੇ ਦਾਅਵੇ ਜਿਹੜੇ ਉਹ ਝੂਠੇ ਨੇ। ਪੰਜਾਬ ਦੇ ਵਿੱਚ ਨਸ਼ਾ ਹਲੇ ਵੀ ਬਰਕਰਾਰ ਹੈ, ਗੈਰ ਕਾਨੂੰਨੀ ਮਾਈਨਿੰਗ ਔਰ ਵਿਸ਼ੇਸ਼ ਤੌਰ ਤੇ ਬਦਲਾਖੋਰੀ। ਮੇਰੇ ਖਿਲਾਫ ਮੁਕੱਦਮਾ ਹੋਇਆ ਤਾਂ ਦੇਖੋ 92, ਮੈਂ ਇਹਨਾਂ ਨੂੰ ਤਾਂਹੀਓ ਕਹਿੰਦਾ ਇਹ ਬੰਧੂਆ ਮਜ਼ਦੂਰਾਂ ਦੀ ਪਾਰਟੀ ਆ। ਇਹਨਾਂ ਚੋਂ ਸਿਰਫ ਇੱਕ ਆਦਮੀ ਨੂੰ ਮੈਂ ਕਹਿੰਦਾ ਰਿਹਾ ਕਿ ਇੱਕ ਆਦਮੀ ਪੰਜਾਬ ਪ੍ਰਤੀ ਆਪਣੀ ਰੱਖਦਾ ਤੇ ਗੈਰਤ ਵੀ ਰੱਖਦਾ ਵਾ ਔਰ ਅਖਲਾਕੀ ਆਦਮੀ ਆ। ਉਹਨੇ ਜਦ ਮੇਰੇ ਦੇ ਉੱਤੇ ਝੂਠਾ ਪਰਚਾ ਦਰਜ ਕਰਾਇਆ ਗਿਆ, ਉਹਨੇ ਮੇਰੇ ਹੱਕ ਵਿੱਚ ਆਵਾਜ਼ ਉਠਾਈ। ਸੋ ਇਸ ਤਰ੍ਹਾਂ ਦੇ ਵਿਅਕਤੀ ਦਾ ਉੱਥੇ ਰਹਿਣਾ ਨਾਮੁਮਕਿਨ ਸੀਗਾ। ਦੂਸਰਾ ਪੱਖ ਮੈਂ ਕਹਿਣਾ ਚਾਹੁੰਦਾ ਕਿ ਮੈਂ Kunwar Vijay Pratap ਦੀ ਦਾਤ ਦਿੰਦਾ ਵਾਂ ਕਿ ਉਸ ਨੇ ਕਿਸੇ ਪਾਰਟੀ ਦੇ ਪ੍ਰੈਸ਼ਰ ਨੂੰ ਨਾ ਮੰਨਦਿਆਂ ਉਸ ਨੇ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜਾ 3.5 ਸਾਲ ਐਮਐਲਏ ਬਣਿਆ, ਉਸ ਨੇ ਇੱਕ ਸਹੀ ਨੁਮਾਇੰਦੇ ਦਾ ਰੋਲ ਅਦਾ ਕੀਤਾ। ਬਲਕਿ ਉਹਦੇ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ 91 92 ਵਿਧਾਇਕ ਨੇ, ਉਹਨਾਂ ਨੂੰ ਇਹਦੇ ਤੋਂ ਸੇਧ ਲੈ ਕੇ ਸਿੱਖਣਾ ਚਾਹੀਦਾ ਕਿ ਕਿਵੇਂ ਲੋਕਾਂ ਦੇ ਮੁੱਦੇ ਉਠਾਏ ਜਾਣੇ ਚਾਹੀਦੇ ਆ। ਔਰ ਮੈਂ ਸਮਝਦਾ ਕਿ ਇਹ ਉਹਦੇ ਵਾਸਤੇ ਕੋਈ ਇਹ ਕੁਦਰਤ ਨੇ ਉਹਦੇ ਲਈ ਇੱਕ ਠੀਕ ਰਾਹ ਖੋਲ੍ਹਿਆ ਤੇ ਠੀਕ ਫੈਸਲਾ ਕੀਤਾ। ਔਰ ਉਹਦੇ ਆਉਣ ਵਾਲੇ ਦਿਨ ਮੈਂ ਸਮਝਦਾ ਕਿ ਇਸ ਤਰ੍ਹਾਂ ਦੀ ਪਾਰਟੀ ਜਿਹੜੀ ਕਿ ਕੋਈ ਝੱਲਣ ਨੂੰ ਤਿਆਰ ਹੀ ਨਹੀਂ, ਕਿਸੇ ਦੀ ਆਵਾਜ਼ ਨੂੰ ਝੱਲਣ ਨੂੰ ਤਿਆਰ ਨਹੀਂ ਗੀ, ਉਹਦੇ ਜਿਹੜੇ ਹੈਗਾ ਸਿਆਸੀ ਭਵਿੱਖ ਆ, ਕੋਈ ਧੁੰਦਲਾ ਨਹੀਂ ਹੋਵੇਗਾ, ਉਹ ਠੀਕ ਹੋਵੇਗਾ।
ਕੀ ਕਾਂਗਰਸ 'ਚ ਹੈਗੇ ਆ ਉਹਨਾਂ ਦੇ?
ਦੇਖੋ, ਇਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ ਕਿਉਂਕਿ ਅਧਿਕਾਰਤ ਤੌਰ ਤੇ ਪਾਰਟੀ ਪ੍ਰੈਜ਼ੀਡੈਂਟ ਔਰ ਜਿਹੜਾ ਉੱਪਰ ਸਾਡੇ ਜਨਰਲ ਸੈਕਟਰੀ ਇੰਚਾਰਜ ਆ, ਉਹ ਕਹਿ ਸਕਦੇ ਨੇ। ਲੇਕਿਨ ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਤਾਂ ਪਾਰਟੀ ਨੂੰ ਮੈਂ ਸਮਝਦਾ ਕਿ ਲੈਣਾ ਚਾਹੀਦਾ, ਕੋਈ ਹਰਜ ਨਹੀਂਗਾ। ਜਿਹੜਾ ਆਦਮੀ ਇੱਕ ਚੰਗੀ ਰਾਏ ਰੱਖ, ਐਕਸਪੀਰੀਅੰਸਡ ਵੀ ਆ। ਔਰ ਮੈਨੂੰ ਸਭ ਤੋਂ ਮਾੜੀ ਗੱਲ ਲੱਗੀ ਕਿ ਕੇਜਰੀਵਾਲ ਨੇ ਜਦੋਂ ਨੌਕਰੀ ਛਡਾ ਕੇ ਇੱਕ ਆਈਪੀਐਸ ਅਫਸਰ ਨੂੰ ਜੁਆਇਨ ਕਰਾਇਆ ਤੇ ਉਹਨੂੰ ਨਾਲ ਬਿਠਾ ਕੇ ਕਿਹਾ ਕਿ ये इनका तजर्बा बड़ा है, अब हम इनको जितने भी पुलिस के केसेस हैं जो बेअदबी के नहीं कर सकी पिछली गवर्नमेंट, हम इनका सहारा लेकर के और इनको सारे मुकदमे को, जितने भी हमारे बेअदबी के केस हैं, उनको सुलझाएंगे। तो ਮਾਣ ਤਾਣ ਤਾਂ ਕੀ ਬਖਸ਼ਣਾ ਸੀਗਾ, ਉਹਨੂੰ ਉਹਦੀ ਤੋਹੀਨ ਕੀਤੀ। ਔਰ ਕੇਜਰੀਵਾਲ ਦੀ ਸਭ ਤੋਂ ਮਾੜੀ ਪਾਲਿਸੀ ਹੈ ਕਿ ਆਮ ਤੌਰ ਤੇ ਪੋਲਿਟਿਕਸ ਵਿੱਚ ਪਾਰਟੀਆਂ ਤੁਹਾਨੂੰ ਇਸਤੇਮਾਲ ਕਰਕੇ ਤੇ ਬਾਹਰ ਦਾ ਰਸਤਾ ਦਿਖਾ ਦਿੰਦੀਆਂ। ਇਹਦੀ ਪਾਲਿਸੀ ਹੈਗੀ ਆ ਯੂਜ਼, ਥਰੋ ਐਂਡ ਡਿਸਟਰੋਏ। ਇਹਦੀ ਕੋਸ਼ਿਸ਼ ਹੁੰਦੀ ਕਿ ਜਿਹੜੇ ਬੰਦੇ ਨੂੰ ਮੈਂ ਕੱਢਿਆ, ਉਹਦਾ ਪੋਲੀਟੀਕਲ ਕਰੀਅਰ ਵੀ ਮੈਂ ਕੰਪਲੀਟਲੀ ਤਬਾਹ ਕਰ ਸਕਾਂ। ਸੋ ਇਸ ਤਰ੍ਹਾਂ ਦਾ ਇੱਕ ਜਿਹਨੂੰ ਕਹਿੰਦੇ ਡਿਕਟੇਟਰ ਵਿਅਕਤੀ ਮੈਂ ਉਸ ਨੂੰ ਨਜ਼ਰ ਆਇਆ। ਮੇਰਾ ਆਪਣਾ ਐਕਸਪੀਰੀਅੰਸ ਵੀ ਇਸ ਗੱਲ 'ਚ।